ਸਤਿਕਾਰਯੋਗ ਈਟੀਟੀ ਤੇਈ ਸੌ ਚੌਂਹਠ ਅਧਿਆਪਕ ਸਾਥੀ ਸਾਥੀਓ, ਲਿੰਕ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਤੱਕ ਜਿਹੜੀ ਆਪਣੀ ਆਵਾਜ਼ ਆ ਜਿਹੜੀ ਉਹ ਪਹੁੰਚ ਸਕੇ। ਸਤਿਕਾਰਯੋਗ ਈਟੀਟੀ ਤੇਈ ਸੌ ਚੌਂਹਠ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਹੜਾ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਸਾਥੀ ਜਿਹੜੇ ਆਪਣੇ ਇਸ live ਦੇ ਨਾਲ ਜਿਹੜੇ ਜੁੜ ਸਕਣ ਔਰ ਤੇਈ ਸੌ ਚੌਂਹਠ ਭਰਤੀ ਨਾਲ ਸੰਬੰਧਿਤ ਜਿਹੜੀ ਜਾਣਕਾਰੀ ਜਿਹੜੀ ਅਪ ਟੂ ਡੇਟ ਹੈ, ਉਹ ਜ਼ਿਆਦਾ ਤੋਂ ਜ਼ਿਆਦਾ ਸਾਥੀਆਂ ਨਾਲ ਜਿਹੜੀ ਉਹ ਜਿਹੜੀ ਪਹੁੰਚ ਸਕੇ।
ਅ, ਮੇਰੇ ਸਤਿਕਾਰਯੋਗ E T T ਤੇਈ ਸੌ ਚੌਂਹਠ ਅਧਿਆਪਕ ਸਾਥੀਓ, ਅ, ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਤੇਈ ਸੌ ਚੌਂਹਠ ਭਰਤੀ ਦੀ ਜਿਹੜੀ ਪੈਰਵਾਈ ਲਗਾਤਾਰ E T T ਤੇਈ ਸੌ ਚੌਂਹਠ ਬੇਰੁਜ਼ਗਾਰ ਅਧਿਆਪਕ ਯੂਨੀਅਨ ਪੰਜਾਬ ਆ ਜਿਹੜੀ, ਉਹ ਸਾਥੀਓ ਲਗਾਤਾਰ ਜਿਹੜੀ ਭਰਤੀ ਦੀ ਪੈਰਵਾਈ ਆ ਉਹ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਆ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜੋ ਕੱਲ੍ਹ ਦਾ ਜੋ ਗੰਭੀਰਪੁਰ ਸਿੱਖਿਆ ਮੰਤਰੀ ਦੀ ਕੋਠੀ ਦੇ ਘਿਰਾਓ ਦੀ ਜਿਹੜੀ ਕਾਲ ਆ ਜਥੇਬੰਦੀ ਵੱਲੋਂ ਸਾਥੀਓ ਦਿੱਤੀ ਗਈ ਆ, ਤਾਂ ਅ, ਜਿਹੜੀਆਂ ਸਾਡੀਆਂ ਹੱਕੀ ਮੰਗਾਂ ਨੇਗੀਆਂ, ਜਿਨ੍ਹਾਂ ਨੂੰ ਲੈ ਕੇ ਨਾ ਤਾਂ ਸਾਥੀਓ ਜਿਹੜਾ ਡਿਪਾਰਟਮੈਂਟ ਹੈ ਉਹ ਸੁਹਿਰਦ ਨਜ਼ਰ ਆ ਰਿਹਾ ਔਰ ਨਾ ਹੀ ਕਿਤੇ ਨਾ ਕਿਤੇ ਜਿਹੜੀ ਸਾਡੀ ਅ, ਨਿਕੰਮੀ ਸਰਕਾਰ ਕਹਿ ਸਕਦੇ ਆ, ਜਿਹੜੀ ਹੈਗੀ ਆ ਅ, ਬੇਰੁਜ਼ਗਾਰਾਂ ਦੇ ਹੱਕਾਂ ਦੀ ਗੱਲ ਕਰਨ ਵਾਲਿਆਂ ਲਈ ਜਿਹੜੇ ਹੱਕ ਉਹਨਾਂ ਨੂੰ ਦੇਣੇ ਚਾਹੀਦੇ ਸੀਗੇ, ਤਾਂ ਉਹਨਾਂ ਹੱਕਾਂ ਨੂੰ ਕਿਤੇ ਨਾ ਕਿਤੇ ਦਬਾਉਣ ਦੀ ਜਿਹੜੀ ਕੋਸ਼ਿਸ਼ ਆ ਇਹ ਘਟੀਆ ਸਰਕਾਰ ਵੱਲੋਂ ਜਿਹੜੀ ਕਰ ਰਹੀ ਆ, ਤਾਂ ਉਸਦੇ ਵਿਰੋਧ ਵਜੋਂ ਅ, ਜਿਹੜਾ ਪ੍ਰੋਟੈਸਟ ਦਾ ਜਿਹੜਾ ਕਾਲ ਹੈ ਉਹ ਜਥੇਬੰਦੀ ਵੱਲੋਂ ਗੰਭੀਰਪੁਰ ਵਿਖੇ ਜਿਹੜੀ ਦਿੱਤੀ ਗਈ ਆ। ਸੋ ਸਭ ਤੋਂ ਮੇਨ ਏਜੰਡਾ ਜਿਹੜਾ ਸਾਡੇ ਇਸ ਭਰਤੀ ਦੇ ਇਹ ਜਿਹੜਾ ਹੈਗਾ ਜੋ ਧਰਨਾ ਕੱਲ੍ਹ ਨੂੰ ਲਗਾਇਆ ਜਾ ਰਿਹਾ, E T T ਤੇਈ ਸੌ ਚੌਂਹਠ ਭਰਤੀ ਦੀ ਜਿਹੜੀ ਸੈਕਿੰਡ ਲਿਸਟ ਆ ਜਿਹੜੀ ਉਸ ਨੂੰ ਜਲਦੀ ਜਾਰੀ ਜਿਹੜਾ ਕਰਵਾਉਣ ਦੇ ਲਈ ਔਰ ਪੋਸਟਾਂ ਡੀ ਰਿਜ਼ਰਵ ਕਰਵਾਉਣ ਦੇ ਲਈ, ਤਾਂ ਇਹ ਐਕਟੀਵਿਟੀ ਜਿਹੜੀ ਚਾਹੇ ਆਪਾਂ ਸਰਕਾਰ ਵੱਲੋਂ ਕਹਿ ਲਈਏ, ਆਪਾਂ ਇੱਕ ਡਿਪਾਰਟਮੈਂਟ ਵੱਲੋਂ ਕਹਿ ਲਈਏ, ਤਾਂ ਉੱਦਾਂ ਦੀ ਐਕਟੀਵਿਟੀ ਜਿਹੜੀ ਸਾਥੀਓ ਜਿਹੜੀ ਫਿਲਹਾਲ ਆ ਜਿਹੜੀ ਨਜ਼ਰ ਕਿਤੇ ਨਾ ਕਿਤੇ ਨਹੀਂ ਆ ਰਹੀ। ਤਾਂ ਲਗਾਤਾਰ ਜਿਹੜਾ ਪ੍ਰਸ਼ਾਸਨ ਦਾ ਜਿਹੜਾ ਲਗਾਤਾਰ ਜਿਹੜੇ ਸੀਆਈਡੀ ਦੇ ਫੋਨ ਕਾਲ ਜਿਹੜੇ ਕੱਲ੍ਹ ਤੋਂ ਹੀ ਜਿਹੜੇ ਜਥੇਬੰਦੀ ਦੇ ਕੋਲ ਨਾਲ ਐਕਟੀਵਿਟੀ ਜਿਹੜੀ ਕਰ ਰਹੇ ਨੇ, ਪਰ ਅਸੀਂ ਕੇਡਰ ਦੀ ਜੋਸ਼ ਦੇਖਦੇ ਹੋਏ, ਕੇਡਰ ਦੇ ਅ, ਦੇਖਦੇ ਹੋਏ ਜਿਹੜਾ ਇੱਕ ਧਰਨੇ ਦੀ ਕਾਲ ਆ ਜਿਹੜੀ ਉਹ ਦਿੱਤੀ ਗਈ ਆ। ਸੋ ਸਾਰੇ ਸਾਥੀਆਂ ਨੂੰ ਅਸੀਂ ਅ, ਅਪੀਲ ਕਰਦੇ ਹਾਂ ਦੀ ਗਿਣਤੀ ਦੇ ਵਿੱਚ ਇਸ ਧਰਨੇ ਦੀ ਕਾਲ ਦੇ ਵਿੱਚ ਜਿਹੜਾ ਹਿੱਸਾ ਭਰਨ, ਕਿਉਂਕਿ ਸਾਥੀਓ ਅੱਜ ਦੀ ਆਪਾਂ ਗਰੁੱਪਾਂ ਦੇ ਵਿੱਚ ਇੱਕ ਵੀਡੀਓ ਦੇਖ ਰਹੇ ਹਾਂ ਜੋ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਕਾਫੀ ਜ਼ਿਆਦਾ ਵੱਡਾ ਇਕੱਠ ਹੈ ਜਿਹੜਾ ਡੀਪੀਆਈ ਦਫ਼ਤਰ ਮੋਹਾਲੀ ਦੇ ਬਾਹਰ ਸੀਗਾ, ਤਾਂ ਉਹ ਆਪਣੀਆਂ ਹੱਕੀ ਮੰਗਾਂ ਮਨਵਾ ਕੇ ਆਪਣੀਆਂ ਹੱਕੀ ਮੰਗਾਂ ਮਨਵਾ ਕੇ ਜਿਹੜਾ ਉੱਥੋਂ ਉੱਠੇ ਨੇ। ਸੋ ਸਾਨੂੰ ਵੀ ਅਸੀਂ ਵੀ ਤੁਹਾਡੇ ਤੋਂ ਉਸੇ ਤਰ੍ਹਾਂ ਦੇ ਸਾਥ ਦੀ ਜਿਹੜੀ ਅਸੀਂ ਉਮੀਦ ਕਰਦੇ ਹਾਂ, ਕਿਉਂਕਿ ਸਾਥੀਓ ਅੱਜ ਜੇਕਰ ਗੱਲ ਕਰਦੇ ਹਾਂ ਲਿਸਟ ਨੂੰ ਜਾਰੀ ਕਰਵਾਉਣ ਦੀ, ਲਿਸਟ ਸਾਥੀਓ ਜਿਹੜੀ ਬਹੁਤ ਜਲਦੀ ਆਪਾਂ ਨੂੰ ਜਿਸ ਤਰੀਕੇ ਦਾ ਜਿਹੜਾ ਆਪਣਾ ਪ੍ਰੈਸ਼ਰ ਕ੍ਰੀਏਟ ਕੀਤਾ ਹੋਇਆ ਸਾਡੇ ਪਿਛਲੇ ਦਿਨਾਂ ਤੋਂ ਜਿਹੜਾ ਲਗਾਤਾਰ ਜਿਹੜੀ ਟੀਮ ਆ ਵਰਕ ਕਰ ਰਹੀ ਆ ਵੱਖ-ਵੱਖ ਡਿਸਟ੍ਰਿਕਟ ਦੇ ਜਾਂ ਅ, ਵਿਧਾਨ ਸਭਾ ਹਲਕਾ ਨੂੰ ਅ, ਜਿਹੜੇ ਐਮਐਲਏ ਸਾਹਿਬਾਨ ਨੂੰ ਜਿਹੜੇ ਮੰਗ ਪੱਤਰ ਜਿਹੜੇ ਦਿੱਤੇ ਜਾ ਰਹੇ ਨੇ, ਕਿਤੇ ਨਾ ਕਿਤੇ ਜਿਹੜਾ ਪ੍ਰੈਸ਼ਰ ਆ ਜਿਹੜਾ ਸਰਕਾਰ ਦੇ ਉੱਤੇ ਬਿਲਡ ਅਪ ਹੋਇਆ ਹੈਗਾ, ਤਾਂ ਇੱਥੇ ਕਿਤੇ ਨਾ ਕਿਤੇ ਜ਼ਰੂਰੀ ਹੈਗਾ ਵੱਡੇ ਇਕੱਠ ਦੇ ਵਿੱਚ ਜਿਹੜਾ ਹੈਗਾ ਇੱਥੇ ਘਰੋਂ ਬਾਹਰ ਨਿਕਲਣਾ, ਕਿਉਂਕਿ ਚਾਹੇ ਆਪ ਨੂੰ ਸੈਕਿੰਡ ਲਿਸਟ ਜਿਹੜੀ ਸਾਨੂੰ ਜਲਦੀ ਹੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲ ਜੇਗੀ, ਪਰ ਉਹ ਚੀਜ਼ਾਂ ਦਾ ਜਿਹੜਾ ਕਿਤੇ ਨਾ ਕਿਤੇ ਪ੍ਰੈਸ਼ਰ ਲਾਈਫ ਦੇ ਨਾਲ ਹੀ ਜਿਹੜੀਆਂ ਕਿਤੇ ਨਾ ਕਿਤੇ ਉਹ ਚੀਜ਼ਾਂ ਨੇ ਹੋਣਾ ਹੈਗਾ। ਔਰ ਚਾਹੇ ਆਪਾਂ ਜੁਆਇਨਿੰਗ ਦੀ ਗੱਲ ਕਰ ਲਈਏ ਤਾਂ ਜੁਆਇਨਿੰਗ ਵੀ ਸਾਥੀਓ ਜਿਹੜੀ ਬਿਨਾਂ ਧਰਨਿਆਂ ਤੋਂ ਜਿਹੜੀ ਉਹ ਸਾਥੀਓ ਨਹੀਂ ਹੋਣੀ। ਤਾਂ ਇੱਥੇ ਕਿਤੇ ਨਾ ਕਿਤੇ ਜ਼ਰੂਰਤ ਹੈ ਇਸ ਲਿਸਟ ਨੂੰ ਜਲਦੀ ਜਾਰੀ ਕਰਵਾਉਣ ਦੀ, ਕਿਉਂਕਿ ਜੇਕਰ ਲਿਸਟ ਜਲਦੀ ਜਾਰੀ ਹੋਊਗੀ ਤਾਂ ਹੀ ਜਿਹੜੀ ਹੈਗੀ ਕਿਤੇ ਨੈਕਸਟ ਸਟੈਪ ਜਿਹੜਾ ਹੈਗਾ ਨਿਯੁਕਤੀ ਪੱਤਰਾਂ ਦਾ, ਉਸ ਤੇ ਜਿਹੜੀ ਹੱਕੀ ਮੰਗਾਂ ਜਿਹੜੀਆਂ ਸਾਡੀਆਂ ਉਹਨਾਂ ਦੇ ਉੱਤੇ ਚੱਲਿਆ ਜਾ ਸਕਦਾ। ਔਰ ਨਾਲ ਦੀ ਨਾਲ ਜਿਹੜਾ ਕਿਤੇ ਨਾ ਕਿਤੇ ਸਰਕਾਰ ਆ ਘਟੀਆ ਹਰਕਤ ਕਰਕੇ ਸਰਕਾਰ ਜਿਹੜੀ ਇਹਨਾਂ ਪੋਸਟਾਂ ਨੂੰ ਕਿਤੇ ਨਾ ਕਿਤੇ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਆ, ਆਰਾ ਚਲਾਉਣ ਦੀ ਜਿਹੜੀ ਫਿਰਾਕ ਦੇ ਵਿੱਚ ਆ, ਤਾਂ ਉਸ ਘਟੀਆ ਹਰਕਤ ਦੇ ਵਿੱਚ ਜਿਹੜੀ ਅਸੀਂ ਕਦੇ ਵੀ ਜਿਹੜਾ ਸਰਕਾਰ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ, ਕਿਉਂਕਿ ਜਿਹੜਾ ਸਾਡਾ ਸਮੁੱਚਾ ਈਟੀਟੀ ਕੇਡਰ ਹੈ ਬਹੁਤ ਜਾਗਰੂਕ ਹੈ, ਆਪਣੇ ਹੱਕਾਂ ਦੇ ਲਈ ਜਿਹੜਾ ਲੜਨਾ ਜਾਣਦਾ ਆ, ਤਾਂ ਉਹ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਜਿਹੜੇ ਹੈਗੇ ਨਿਕਲ ਕੇ ਜ਼ਰੂਰ ਘਰਾਂ ਦੇ ਵਿੱਚ ਆਉਣਗੇ। ਕਿਉਂਕਿ ਸਾਥੀਓ, ਜਿਹੜਾ ਜਦੋਂ ਆਪਣੇ ਕੋਲ ਇੱਕ ਸਮਾਂ ਸੀ ਜਦੋਂ ਸਾਡੇ ਕੋਲ ਪਾਉਣ ਨੂੰ ਕੁਝ ਵੀ ਨਹੀਂ ਸੀਗਾ, ਆਪਾਂ ਉਦੋਂ ਵੀ ਲਗਾਤਾਰ ਜਿਹੜਾ ਇਸ ਭਰਤੀ ਨੂੰ ਬਚਾਉਣ ਦੇ ਲਈ ਬੜੀ ਸਖਤ ਮਿਹਨਤ ਕੀਤੀ ਆ। ਤਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਅੱਜ ਆਪਣੇ ਕੋਲੇ ਪਾਉਣ ਨੂੰ ਬਹੁਤ ਕੁਛ ਆ। ਇੱਕ ਰੁਜ਼ਗਾਰ ਆ ਪਰਮਾਨੈਂਟ, ਜਿਹਦੇ ਨਾਲ ਆਪਾਂ ਆਪਣੇ ਬੱਚਿਆਂ ਦੀ, ਆਪਣੇ ਪੇਰੈਂਟਸ ਦੀ ਜਾਂ ਆਪਣੀ ਆਪਣੇ ਆਪ ਨੂੰ ਜਿਹੜਾ ਸਿਕਿਉਰ ਕਰ ਸਕਦੇ ਆ। ਜੇਕਰ ਅੱਜ ਅਸੀਂ ਆਪਣੇ ਹੱਕਾਂ ਦੇ ਲਈ ਘਰਾਂ ਦੇ ਵਿੱਚੋਂ ਨਿਕਲ ਜਾਵਾਂਗੇ ਸਾਥੀਓ, ਸਾਰੀ ਉਮਰ ਆ ਜਿਹੜਾ ਕਿਤੇ ਨਾ ਕਿਤੇ ਜਿਹੜੀ ਸੌਖੀ ਆ ਉਹ ਲੰਘਾ ਸਕਦੇ ਆ। ਜੇਕਰ ਆਪਾਂ ਅੱਜ ਨਹੀਂ ਘਰਾਂ ਦੇ ਵਿੱਚੋਂ ਨਿਕਲਦੇ ਤਾਂ ਆਉਣ ਵਾਲਾ ਜਿਹੜਾ ਫਿਊਚਰ ਆ ਸਾਥੀਓ, ਜ਼ਰੂਰ ਖਤਰੇ ਦਾ ਘੁੱਗੂ ਹੈ ਜਿਹੜੀ ਸਰਕਾਰ ਆ ਜਿਹੜੀ ਬਚਾਉਣ ਦੀ ਕੋਸ਼ਿਸ਼ ਆ ਉਹ ਕਰ ਰਹੀ ਆ। ਤਾਂ ਹੁਣ ਇੱਥੇ ਅਸੀਂ ਸਰਕਾਰ ਨੂੰ ਕਹਿ ਦੇਣਾ ਚਾਹੁੰਦੇ ਆ ਕਿ ਜਿਹੜਾ ਸਾਡਾ ਵਰਕ ਆ ਸੈਕਿੰਡ ਲਿਸਟ ਨੂੰ ਜਿਹੜਾ ਜਲਦੀ ਜਾਰੀ ਕਰਨ ਦਾ ਔਰ ਰਿਜ਼ਰਵ ਕਰਨ ਦੀ ਆ ਉਸ ਦਾ, ਔਰ ਜਿੱਥੇ ਕਿਤੇ ਵੀ ਜੇਕਰ ਜਾਨੀ ਮਾਲੀ ਨੁਕਸਾਨ ਹੋਊਗਾ ਉਹਦੀ ਜ਼ਿੰਮੇਵਾਰ ਸਿੱਧੀ ਸਿੱਧੀ ਪੰਜਾਬ ਸਰਕਾਰ ਹੋਊਗੀ, ਔਰ ਉੱਥੋਂ ਦਾ ਜਿੱਥੇ ਵੀ ਇਹ ਗੁਪਤ ਐਕਸ਼ਨ ਲੱਗਣਗੇ ਉੱਥੋਂ ਦਾ ਜਿਹੜਾ ਪ੍ਰਸ਼ਾਸਨ ਹੈ ਇਹਨਾਂ ਗੱਲਾਂ ਦਾ ਜਿਹੜਾ ਜ਼ਿੰਮੇਵਾਰ ਹੋਊਗਾ। ਸੋ ਤੁਹਾਡੇ ਤੋਂ ਸਾਥੀਓ ਅਸੀਂ ਸਿਰਫ ਸਾਥ ਦੀ ਉਮੀਦ ਕਰਦੇ ਹਾਂ। ਅੱਗੇ ਲੱਗ ਕੇ, ਅੱਗੇ ਡਟ ਕੇ ਜਿਹੜਾ ਹਿੱਕ ਡਾ ਕੇ ਖੜੇ ਹਾਂ ਸਰਕਾਰ ਦੇ ਖਿਲਾਫ ਔਰ ਹਿੱਕ ਡਾ ਕੇ ਖੜੇ ਰਹਾਂਗੇ। ਨਾ ਅਸੀਂ ਕੱਲ੍ਹ ਝੁਕੀਏ, ਨਾ ਅਸੀਂ ਅੱਗੇ ਝੁਕੀਏ। ਹਮੇਸ਼ਾ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਰਾਖੀ ਕਰਦੇ ਆਏ ਹਾਂ, ਉਸ ਸਮੇਂ ਤੋਂ ਕਰਦੇ ਆਏ ਹਾਂ ਜਦੋਂ ਭਰਤੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਆਪਣੇ ਜਿਹੜੇ ਸਾਥੀਆਂ ਨੇ ਜਿਹੜੇ ਡਾਕੂਮੈਂਟ ਸੀਗੇ ਅਪਲਾਈ ਕਰਨ ਵਾਲੇ ਹੋਣ, ਚਾਹੇ ਕੋਈ ਵੀ ਡਾਕੂਮੈਂਟ ਸੀ ਭਰਤੀ ਨਾਲ ਸੰਬੰਧਿਤ, ਡਸਟਬਿਨ ਦੇ ਵਿੱਚ ਸੁੱਟ ਸੁੱਟ ਦਿੱਤੇ ਸੀ, ਕਿਉਂਕਿ ਭਰਤੀ ਦਾ ਕੋਈ ਨਾਮ ਤੱਕ ਨਹੀਂ ਸੀ ਲੈਂਦਾ। ਪਰ ਤੁਹਾਡੇ ਸਾਥ ਨਾਲ ਔਰ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਆਪਾਂ ਇਸ ਮੋਮੈਂਟ ਤੱਕ ਪਹੁੰਚੇ ਹੋਏ ਹਾਂ। ਸੋ ਤੁਹਾਡੇ ਤੋਂ ਇੱਕ ਵਾਰ ਜਿਹੜਾ ਜਿਹੜੀ ਜਿਹੜੀ ਸਾਥ ਦੀ ਉਮੀਦ ਕਰਦੇ ਹਾਂ। ਸੋ ਬਾਕੀ ਜਿਹੜੀ ਗੱਲਬਾਤ ਆ ਤੁਹਾਨੂੰ ਉੱਥੇ ਧਰਨੇ ਦੇ ਉੱਤੇ ਹਰ ਜਿਹੜੀ ਅਪ ਟੂ ਡੇਟ ਆ ਜਿਹੜੀ ਜਾਣਕਾਰੀ ਆ, ਜਿੱਦਾਂ ਪਹਿਲਾਂ ਵੀ ਤੁਹਾਨੂੰ ਮਾਲੀ ਦਿੱਤੀ ਆ, ਹਰ ਜਾਣਕਾਰੀ ਤੁਹਾਨੂੰ ਅਪ ਟੂ ਡੇਟ ਹਮੇਸ਼ਾ ਕਰਦੇ ਰਹੇ ਆ, ਕਰਦੇ ਰਹਾਂਗੇ। ਸੋ ਕੱਲ੍ਹ ਦੀ ਵੱਡੀ ਗਿਣਤੀ ਦੇ ਵਿੱਚ ਗੰਭੀਰਪੁਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਪਹੁੰਚਣ ਦੀ ਕਿਰਪਾਲਤਾ ਕਰਨ, ਜਥੇਬੰਦੀ ਵੱਲੋਂ ਜਿਹੜੇ ਨੂੰ ਹੀ ਅਪੀਲ ਕਰਦੇ ਆ। ਜੈ ਜਨਤਾ, ਜੈ ਸੰਘਰਸ਼, ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।